ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਆ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਮਿੱਤਰੋ ਬਰਨਾਲਾ, ਰਾਜਦੀਪ ਦੀ ਡੇਅਰੀ ਦੇ ਵਿੱਚੋਂ ਵੀਡੀਓ ਬਣਾ ਰਹੇ ਆ। ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਨਗ ਮਿੱਤਰੋ ਦਿਖਾ ਰਹੇ ਆ, ਇੱਕ ਤਾਜੀ ਸੂਈ ਗਾਂ ਸਾਹੀਵਾਲ ਕ੍ਰਾਸ, ਇੱਕ ਮਿੱਤਰੋ ਤੋਕੜ ਗੱਭਣ ਮੱਝ ਹੈ। ਪੂਰੀ ਜਿਹੜੀ ਗੱਲਬਾਤ ਬਾਈ ਦੇ ਨਾਲ ਕਰਾਂਗੇ ਤੇ ਵੀ ਪਿਛਲੇ ਸੂਏ ਦਾ ਮਿੱਤਰੋ ਕਿੰਨਾ ਰਿਕਾਰਡ ਸੀ, ਕਿਹੜਾ ਸੂਆ ਤੇ ਮਗਰ ਕੀ ਹੈ, ਇਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਜੇ ਆਪਾਂ ਪਹਿਲਾਂ ਗਾਂ ਦੀ ਗੱਲ ਕਰਕੇ ਮਿੱਤਰੋ, ਚੰਗਾ ਥਣ ਲੇਵਾ, ਚੰਗਾ ਹਵਾਨਾ ਬਹੁਤ ਸੋਹਣਾ ਬਣਾਇਆ ਵਾ ਤੇ ਤਾਜੀ ਸੂਈ ਆ, ਜੇਰ ਕੰਪਲੀਟ ਆ, ਜੇਰ ਤਕਰੀਬਨ ਮਿੱਤਰੋ ਮੇਰੇ ਸਾਹਮਣੇ ਪਈ ਆ। ਫੇਸ ਕੁਆਲਿਟੀ ਵੀ ਮਿੱਤਰੋ ਚੰਗੀ ਆ। ਦੂਜੇ ਨੰਬਰ ਤੇ ਮਿੱਤਰੋ ਤੋਕੜ ਗੱਭਣ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਠੀਕ ਹੈ ਜੀ, ਵਧੀਆ ਜੀ।
ਆਪਣਾ ਹੈਗਾ ਨਾਮ ਰਾਜਦੀਪ?
ਹਾਂਜੀ ਹਾਂਜੀ, ਰਾਜਦੀਪ।
ਠੀਕ ਹੈ। ਇਹ ਕਿੱਥੇ ਜੇ ਘਰ ਆਪਣੇ ਪਿੰਡ ਦੇ?
ਆਪਣਾ ਜੀ ਜੀਐਸ ਸਕੂਲ ਕੋਲੇ ਘਰ ਹੈ ਜੀ।
ਜੀਐਸ ਸਕੂਲ ਤੋਂ ਗਾਹਾਂ?
ਹਾਂ, ਜੀਐਸ ਸਕੂਲ ਤੋਂ ਗਾਹਾਂ ਜੀ।
ਠੀਕ ਹੈ। ਤੇ ਇਹ ਜਿਹੜੀ ਆਪਾਂ ਹੁਣ ਵਹਿੜ ਦਿਖਾਈ ਆ ਹਨਾ, ਸੂਆ ਇਹਦਾ ਮੇਨ ਕਿਹੜਾ?
ਇਹਦਾ ਦੂਜਾ ਸੂਆ ਜੀ।
ਦੂਜਾ ਸੂਆ। ਕਦੋਂ ਕੁ ਸੂਈ ਆ ਇਹ?
ਇਹ ਕੱਲ ਰਾਤ 2 ਵਜੇ ਸੂਈ ਹੈ।
ਰਾਤ 2 ਵਜੇ।
ਹਾਂਜੀ ਹਾਂਜੀ।
ਪਹਿਲੇ ਸੂਏ ਦਾ ਕਿੰਨਾ ਦੁੱਧ ਸੀ ਜੀ?
ਪਹਿਲੇ ਸੂਏ ਹੈਗਾ ਜੀ ਇਹ ਤਾਂ 20 ਲੀਟਰ ਦੀ, 20 ਤੋਂ ਪਲੱਸ ਜੀ।
20 ਪਲੱਸ, 20 ਤੋਂ ਉੱਪਰ ਹੈ ਨਾ?
ਹਾਂਜੀ ਹਾਂਜੀ ਹਾਂਜੀ।
ਤੇ ਆ ਪਹਿਲੇ ਸੂਏ ਦੇ ਬੱਚਾ?
ਹਾਂ, ਪਹਿਲੇ ਸੂਏ ਆ ਬੱਚਾ ਜੀ, ਬੱਚੀ ਹੈ ਜੀ ਇਹਦੀ।
ਠੀਕ ਹੈ।
ਹਾਂਜੀ।
ਕਿਹੜੇ ਬੁੱਲ ਦੀ ਹੈ ਇਹ?
ਇਹ ਸੂਰਜ ਦੀ, ਲక్ష్ਮੀ ਡੇਅਰੀ ਫਾਰਮ ਸੂਰਜ ਦੀ ਹੈ ਜੀ।
ਠੀਕ ਆ। ਆ ਬੈੜ?
ਹਾਂਜੀ ਹਾਂਜੀ।
ਇਹ ਉਮਰ ਦੀ ਸਾਲ ਕੁ ਹੋ ਗਈ?
ਹਾਂਜੀ, ਸਾਲ ਹੋ ਗਈ।
ਠੀਕ ਹੈ। ਆ ਬੱਚਾ?
ਆ ਵੀ ਇਹਦੀ ਸੇਮ ਹੀ ਹੈ ਜੀ।
ਇਹ ਵੀ ਸੂਰਜ ਦੀ ਹੈ ਹਨਾ?
ਹਾਂਜੀ ਹਾਂਜੀ ਹਾਂਜੀ।
ਕੋਈ ਨਹੀਂ ਜੀ, ਤੋਰ ਕੇ ਦਿਖਾ ਦਿਓ ਮਾੜੀ ਜਿਹੀ। ਉਧਰ ਨੂੰ ਵਾਪਸੀ ਮੋੜ ਦੇ, ਵਾਪਸੀ। ਹਾਂ, ਬੱਚਾ ਤਾਂ ਐਂ ਤਾਂ ਫਿਰ ਮੂੰਹ ਕਰਨਾ ਹੀ ਹੈ ਹਨਾ। ਕੋਈ ਨਹੀਂ, ਕੋਈ ਨਹੀਂ, ਤੋਰ ਦਿਓ ਜੀ। ਤੇ ਥਣ ਲੇਵੇ ਦੀ ਮਿੱਤਰੋ ਫੇਰ
ਮੁੱਲ ਜੀ ਇਹਦਾ ਸਾਡਾ 90,000 ਜੀ।
ਹਾਂਜੀ 90,000। ਠੀਕ ਹੈ। ਹੁਣ ਆਪਾਂ ਗੱਲ ਕਰਦੇ ਹਾਂ ਤੋਕੜ ਗੱਭਣ ਗਾਂ ਦੀ, ਮੱਝ ਦੀ ਹਨਾ। ਤੇ ਇੱਕ ਬਾਈ ਕੋਲੇ ਮਿੱਤਰੋ ਤੋਕੜ ਗੱਭਣ ਮੱਝ ਹੈ ਤੇ ਥਣ ਲੇਵੇ ਦੀ ਸਾਫ ਹੈ ਤੇ ਕਿੰਨਾ ਚਿਰ ਦੀ ਗੱਭਣ ਹੈ। ਥੋੜੀ ਸਿਹਤ ਪੱਖੋਂ ਮਿੱਤਰੋ ਫਿੱਕੀ ਜ਼ਰੂਰ ਹੈ। ਤੋਰੋ ਜੀ ਇਹਨੂੰ ਫਿਰ ਮਾੜੇ ਤੋਰ ਕੇ ਦਿਖਾ ਦਿਓ ਪਹਿਲਾਂ, ਫਿਰ ਆਪਾਂ ਇਹਦਾ ਸੂਆ ਵੀ ਤੁਹਾਨੂੰ ਦੱਸਦੇ ਹਾਂ। ਸਿੰਗਾਂ ਦੀ ਮਿੱਤਰੋ ਬਹੁਤ ਸੋਹਣੀ ਹੈ, ਕੁੰਡੀ ਹੈ ਤੇ ਕੱਦ ਕਾਠ ਫੁੱਲ ਹੈ। ਥੋੜੀ ਜਿਹੀ ਫੇਰ ਆਪਾਂ ਕਹਿੰਦੇ ਵੀ ਸਿਹਤ ਪੱਖੋਂ ਫਿੱਕੀ ਜ਼ਰੂਰ ਆ, ਕੱਦ ਕਾਠ ਮਿੱਤਰੋ ਸੋਹਣਾ, ਸਿੰਗਾਂ ਦੀ ਸ਼ੇਪ ਵੀ ਸੋਹਣੀ ਹੈ। ਤੋਕੜ ਗੱਭਣ ਫੇਰ ਕਹਿੰਦੇ ਵੀ ਪਸ਼ੂ ਬਹੁਤ ਘੱਟ ਮਿਲ ਰਹੇ ਨੇ, ਸੋ ਕੋਈ ਕੋਈ ਪਸ਼ੂ ਮਿੱਤਰੋ ਤੋਕੜ ਗੱਭਣ ਆਉਂਦਾ। ਬੰਦ ਜੀ, ਬੰਦ ਲਿਆ ਕੇ ਬਸ।
ਪਹਿਲਾਂ ਤਾਂ ਵਧੀਆ ਸੀਗੀ।
ਹਾਂਜੀ, ਕਿੰਨੇ ਚਿਰ ਦੀ ਗੱਭਣ ਆ ਤੇ ਕਿੰਨਾ ਦੁੱਧ ਆ ਜੀ?
ਇਹਦੇ ਥੱਲੇ ਬਾਈ 6 ਕਿਲੋ ਦੁੱਧ ਹੈਗਾ।
ਦੋਨੇ ਟਾਈਮਾਂ ਦਾ?
ਦੋਨੇ ਡੰਗਾਂ ਦਾ 3 ਕਿਲੋ ਉਸ ਵੇਲੇ, 3 ਕਿਲੋ ਉਸ ਵੇਲੇ।
ਠੀਕ ਹੈ। ਬੱਚਾ ਹੈ?
ਨਾ, ਬੱਚਾ ਨਹੀਂ ਹੈਗਾ ਵੀਰੇ, ਇਹ ਚਾਟ ਤੇ ਮਿਲਦੀ ਹੈਗੀ।
ਠੀਕ ਹੈ, ਤੇ ਕਿੰਨੇ ਚਿਰ ਦੀ ਗੱਭਣ ਹੈ?
ਤੇ ਇੱਕ ਇੱਕ ਟੰਗ ਚਾਟ ਤੇ ਮਿਲਦੀ ਹੈ, ਇੱਕ ਟੰਗ ਟੀਕਾ ਲਵਾਉਂਦੀ ਹੈ।
ਤੇ ਕਿੰਨੇ ਚਿਰ ਦੀ ਗੱਭਣ ਹੈ?
ਤੇ ਇਹ 3 ਕੁ ਮਹੀਨਿਆਂ ਤੋਂ ਉੱਤੇ ਹੋ ਗਈ, 5 3 4 ਦਿਨ।
ਚੈੱਕ ਪਾਸ ਹੈ?
ਹਾਂ, ਚੈੱਕ ਪਾਸ ਹੈ, ਚੈੱਕ ਕਰਾ ਲਈ ਬਾਈ, ਕਨਫਰਮ ਅਗਲਾ ਡਾਕਟਰ ਲਿਆਵੇ ਆਪਦੀ ਚੈੱਕ ਕਰਾ ਲੇ।
ਠੀਕ ਹੈ, ਕੋਈ ਟੀਕੇ ਦਾ ਪਤਾ ਕਿਹੜਾ ਲੱਗਿਆ?
ਐ ਨਹੀਂ ਯਾਰ ਪਤਾ, ਸਰਕਾਰੀ ਵਾਲੇ ਤੋਂ ਲਵਾਇਆ ਸੀ ਐ ਇੰਨਾ ਇੰਨਾ।
ਚਲੋ ਓਕੇ ਜੀ, ਓਕੇ। ਤੇ ਰੇਟ ਕੀ ਕਰਤਾ ਜੀ?
ਰੇਟ ਯਾਰ ਬਾਈ ਇਹਦਾ ਸਹੀ ਲੈਣ ਦੇਣ 65,000 ਰੁਪਈਆ ਹੈਗਾ।
ਓਕੇ, ਤੇ ਫੋਨ ਨੰਬਰ ਜੀ ਆਪਣਾ?
98799 83299।
98799 83299।
83299 ਬਾਈ। ਹਾਂ।
ਸੋ ਜੇਕਰ ਕਿਸੇ ਵੀਰ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰੋ ਸੰਪਰਕ। ਸੋ ਸਾਰੇ ਵੀਰਾਂ ਦਾ ਧੰਨਵਾਦ।